ਮੈਂ ਆਗਿਆਪਾਲ ਦਾ ਮਾਮਾ ਜੀ ਬੋਲ ਰਿਹਾ ਹਾਂ।
ਮੈਂ ਨਾ ਭੂਆ ਸਾਡੀ ਦਾ ਲੜਕੇ ਦੀ death ਹੋ ਗਈ।
ਸਭ ਸੰਗਤਾਂ ਨੂੰ ਇਸ ਜਿਹੜਾ ਇਹ ਸੰਸਾਰ ਛੱਡ ਕੇ ਚਲੇ ਗਿਆ ਬੱਚਾ, ਇਹਦਾ ਬਹੁਤ ਦੁੱਖ ਹੋਇਆ। ਮਹਾਰਾਜ ਸੱਚੇ ਪਾਤਸ਼ਾਹ ਗੁਰੂ ਰਾਮਦਾਸ ਸੱਚੇ ਪਾਤਸ਼ਾਹ ਨੇ ਨੌਕਰੀਆਂ ਬਖਸ਼ਿਸ਼ ਕੀਤੀਆਂ ਸੀ ਅਤੇ ਉਹ ਨੌਕਰੀ ਦੌਰਾਨ ਨੌਕਰੀ 'ਤੇ ਉਸ ਨੂੰ ਸ਼ਹੀਦੀ ਪ੍ਰਾਪਤ ਕਰ ਗਿਆ।
ਆਏ ਨਾ ਸ਼ਾਮ ਨੂੰ ਟਾਈਮ ਤੇ ਨਾਲ ਹੀ
ਮਹਾਰਾਜ ਸੱਚੇ ਪਾਤਸ਼ਾਹ ਉਹਦਾ ਚਰਨਾਂ ਦੇ ਵਿੱਚ ਨਿਵਾਸ ਬਖਸ਼ੇ, ਪਿੱਛੇ ਪਰਿਵਾਰ ਨੂੰ ਭਾਣਾ ਮੰਨਣ ਦਾ ਬਲ ਬਖਸ਼ੇ।
ਕੋਈ ਨੀ, ਮੈਨੂੰ ਵੇਖੀ WhatsApp ਕਰ
ਮਹਾਰਾਜ ਸਾਰੀਆਂ ਸੰਗਤਾਂ ਨੂੰ ਬੇਨਤੀ ਕਰਦੇ ਹਾਂ, ਵਾਹਿਗੁਰੂ ਉਹਨਾਂ ਅੱਗੇ ਅਰਦਾਸ ਕਰਨੀ ਵਾਹਿਗੁਰੂ ਗਾੜੀ ਵੀ ਇਹ ਬੱਚੇ ਦਾ ਮਹਾਰਾਜ ਸੱਚੇ ਪਾਤਸ਼ਾਹ ਚਰਨਾਂ ਦੇ ਵਿੱਚ ਸੋਹਣਾ ਨਿਵਾਸ ਬਖਸ਼ੇ।
ਜਿੱਦਾਂ ਮੈਨੂੰ ਜਿੱਦਾਂ ਦੀ ਫੋਟੋ ਪਾ, ਮੈਂ ਕੱਢਦਾ ਹੈਂ। ਆਹੋ
ਮਹਾਰਾਜ ਸੱਚੇ ਪਾਤਸ਼ਾਹ ਪਿੱਛੇ ਪਰਿਵਾਰ ਨੂੰ, ਸੰਗਤ ਨੂੰ, ਭੈਣ ਭਰਾਵਾਂ ਨੂੰ, ਦੋ ਬੇਟੀਆਂ ਛੱਡ ਗਿਆ ਛੋਟੀਆਂ ਛੋਟੀਆਂ।
ਕਰ ਦੋ ਕਰ ਦੋ।
ਪਰਿਵਾਰ ਨੂੰ ਬਹੁਤ ਇਸ ਚੀਜ਼ ਦਾ ਦੁੱਖ ਹੈ, ਇਲਾਕੇ ਨੂੰ ਬਹੁਤ ਦੁੱਖ ਆ।
ਵਿਆਹ ਹੋ ਗਿਆ ਵਾ?
ਅਸੀਂ ਆਪ ਜੀ ਦੇ ਅੱਗੇ ਅਰਦਾਸ ਕਰਦੇ ਹਾਂ ਵਾਹਿਗੁਰੂ ਗਾੜੀ, ਹੇ ਵਾਹਿਗੁਰੂ ਅਪਾਰ ਕਿਰਪਾ ਕਰ ਸਤਿਗੁਰੂ, ਇਸ ਪਰਿਵਾਰ ਦੀ ਚੜ੍ਹਦੀ ਕਲਾ ਬਖਸ਼।
ਗੱਡੀ ਆਈ ਆ? ਗੱਡੀ ਮੈਂ ਕਿਹਾ ਆਈ ਆ।
ਅੱਗੇ ਮਹਾਰਾਜ ਸੁੱਖ ਸ਼ਾਂਤੀਆਂ ਦਾ ਟਾਈਮ ਮਹਾਰਾਜ ਪਰਿਵਾਰ ਵਿੱਚ ਲਿਆਈ, ਨਗਰ 'ਚ ਲਿਆਈ, ਸਾਰੇ ਸੰਸਾਰ 'ਤੇ ਸੋਹਣਾ ਟਾਈਮ ਪਾਤਸ਼ਾਹ ਲਿਆਈ। ਇਹੋ ਅਰਦਾਸਾਂ ਕਰਦੇ ਹੋਏ ਮਹਾਰਾਜ ਫਤਿਹ ਦੇ ਗਜਾਉਂਦੇ ਹਾਂ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਮੈਂ ਨਿਰਮਲਜੀਤ ਸਿੰਘ, ਪਿੰਡ ਚੰਬਲ ਤੋਂ। ਮੇਰਾ ਛੋਟਾ ਵੀਰ ਸਰਦਾਰ agyapal singh 29 ਅਸਾਮ ਰਾਈਫਲ ਦੇ ਵਿੱਚ ਡਿਊਟੀ ਕਰਦੇ ਸੀ। ਡਿਊਟੀ ਦੌਰਾਨ ਅੱਜ ਉਹ ਸ਼ਹੀਦ ਹੋ ਗਏ। ਅੱਜ ਉਹਨਾਂ ਦਾ ਅੰਤਿਮ ਸੰਸਕਾਰ ਸਾਡੇ ਪਿੰਡ ਕੀਤਾ ਗਿਆ ਹੈ। ਦੋ ਬੱਚੇ ਉਹਨਾਂ ਦੇ, ਗੁੜੀਆ ਨੇ ਇੱਕ 5 ਸਾਲ ਦੀ, ਇੱਕ 3 ਸਾਲ ਦੀ। ਅਤੇ ਸਾਰਿਆਂ ਨੂੰ ਬਹੁਤ ਦੁੱਖ ਦੀ ਘੜੀ ਆ। ਸਾਰਿਆਂ ਨੇ ਬਹੁਤ ਬਹੁਤ ਜਿਹੜੇ ਉਹਨਾਂ ਦੇ ਚਾਹੁਣ ਵਾਲੇ ਆ, ਉਹਨਾਂ ਨੂੰ ਵੀ ਬੇਨਤੀ ਆ ਕਿ ਹੌਸਲਾ ਰੱਖਣਾ। ਪਰਿਵਾਰ ਨੂੰ ਵੀ ਚਲੋ ਸਾਰਿਆਂ ਨੂੰ ਹੌਸਲਾ ਦੇ ਰਹੇ ਹਾਂ ਅਸੀਂ। ਜੋ army ਦੀਆਂ ਹੁੰਦੀਆਂ, ਉਹਨਾਂ ਨੇ ਆਪਣੀਆਂ ਸਾਰੇ ਫੰਕਸ਼ਨ ਜਿਹੜਾ ਉਹ ਪ੍ਰੋਪਰ ਤਰੀਕੇ ਨਾਲ ਅੱਜ ਕਰਕੇ ਗਏ ਆ।
ਉਹਨਾਂ ਦੀ ਸ਼ਹੀਦੀ ਦੇ ਕਦਰ ਕਰਦੇ ਆ।
ਅਤੇ ਸਾਰਿਆਂ ਨੂੰ ਬੇਨਤੀ ਆ ਕਿ ਮਹਾਰਾਜ ਅੱਗੇ ਅਰਦਾਸ ਕਰੋ, ਮਹਾਰਾਜ ਆਪਣੇ ਚਰਨਾਂ 'ਚ ਨਿਵਾਸ ਬਖਸ਼ੇ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸਤਿਗੁਰੂ ਵਾਹਿਗੁਰੂ ਅਕਾਲ ਪੁਰਖ ਦੇ ਹੁਕਮ ਦੇ ਵਿੱਚ ਅੱਜ ਸਾਡੇ ਬਹੁਤ ਹੀ ਪਿਆਰੇ ਸਤਿਕਾਰਯੋਗ ਸਾਡੇ ਵੀਰ agyapal singh, ਜੋ ਮਣੀਪੁਰ ਇੰਫਾਲ ਦੇ ਵਿੱਚ ਡਿਊਟੀ ਦੇ ਦੌਰਾਨ ਜੋ ਸਤਿਗੁਰੂ ਜੀ ਦੇ ਚਰਨਾਂ ਵਿੱਚ ਜਾ ਬਿਰਾਜੇ ਹੈ, ਅੱਜ ਉਹਨਾਂ ਦਾ ਅੰਤਿਮ ਸੰਸਕਾਰ ਉਹਨਾਂ ਦੇ ਜੱਦੀ ਪਿੰਡ, ਪਿੰਡ ਚੰਬਲ ਦੇ ਵਿੱਚ, ਡਿਸਟ੍ਰਿਕਟ tarn taran ਸਾਹਿਬ ਦੇ ਵਿੱਚ ਅੱਜ ਕੀਤਾ ਗਿਆ ਹੈ। ਸੋ ਸਾਰੀਆਂ ਸੰਗਤਾਂ ਨੂੰ ਇਸ ਚੀਜ਼ ਦਾ ਬਹੁਤ ਗਹਿਰਾ ਸਦਮਾ ਲੱਗਾ ਹੈ, ਕਿਉਂਕਿ ਕੋਈ ਬਹੁਤ ਹੀ ਵੱਡੀ ਉਹਨਾਂ ਦੀ ਆਰਜ਼ੂ ਵੀ ਨਹੀਂ ਸੀ। ਕੋਈ 28-29 ਕੁ ਸਾਲ ਦੀ ਉਮਰ ਅਤੇ ਪਿੱਛੇ ਦੋ ਛੋਟੀਆਂ ਛੋਟੀਆਂ ਬੱਚੀਆਂ, ਇੱਕ 2.5 ਕੁ ਸਾਲ ਦੀ ਬੱਚੀ, ਇੱਕ 4.5 ਸਾਲ ਦੀ ਬੱਚੀ, ਦੋ ਬੱਚੀਆਂ ਨੂੰ ਪਿੱਛੇ ਉਹ ਛੱਡ ਗਏ ਹੈ।
ਸੋ ਉਹਨਾਂ ਦੇ ਚਾਹਣ ਵਾਲੇ ਬਹੁਤ ਪ੍ਰੇਮੀ ਜਨ ਹੈ, ਕੇਵਲ ਇਕੱਲੇ ਇਸ ਨਗਰ ਦੇ ਵਿੱਚ ਨਹੀਂ, ਇਸ ਪਿੰਡ ਦੇ ਵਿੱਚ ਨਹੀਂ, ਸਾਰੇ ਸੰਸਾਰ ਦੇ ਵਿੱਚ ਹੀ ਉਹਨਾਂ ਦਾ ਸਾਰਿਆਂ ਦੇ ਨਾਲ ਬਹੁਤ ਮੋਹ ਤੇ ਪਿਆਰ ਸੀ। ਸੋ ਅੱਜ ਸਤਿਗੁਰੂ ਜੀ ਦੇ ਹੁਕਮ ਦੇ ਵਿੱਚ ਜਿੰਨੀ ਰੱਬ ਨੇ, ਵਾਹਿਗੁਰੂ ਨੇ ਉਹਨਾਂ ਨੂੰ ਆਰਜਾ ਦਿੱਤੀ, ਓਨੀ ਆਰਜਾ ਨੂੰ ਭੋਗ ਕੇ ਅੱਜ ਜੋ ਕੁਝ ਦਿਨ ਪਹਿਲਾਂ ਇਸ ਸੰਸਾਰ ਤੋਂ ਅਕਾਲ ਚਲਾਣਾ ਕਰ ਗਏ ਹੈ। ਸੋ ਇਹਨਾਂ ਚੀਜ਼ਾਂ ਦੇ ਨਾਲ ਸਾਰੀਆਂ ਸੰਗਤਾਂ ਨੂੰ ਜਿਹੜਾ ਬਹੁਤ ਵੱਡਾ ਸਦਮਾ ਲੱਗਾ, ਕਿਉਂਕਿ ਕੋਈ ਉਹਨਾਂ ਦੀ ਉਮਰ ਅਜੇ ਜਾਣ ਵਾਲੀ ਨਹੀਂ ਸੀ, ਹੱਸਣ ਖੇਡਣ ਵਾਲੀ ਉਮਰ ਸੀ, ਪਰ ਜੋ ਵਾਹਿਗੁਰੂ ਨੂੰ ਮਨਜ਼ੂਰ ਹੈ ਉਸ ਹੁਕਮ ਦੇ ਵਿੱਚ ਹੀ ਇਹ ਸਾਰਾ ਕੁਝ ਹੋਇਆ ਹੈ।